ਜੰਡਵਾਲਾ ਮੀਰਾ ਸਾਂਗਲਾ ਵਿਖੇ ਪਹੁੰਚੇ ਬੱਚਿਆਂ ਦੇ ਮਾਤਾ ਪਿਤਾ ਔਰ ਸਾਡੇ ਨਾਲ ਆਏ ਸਿੱਖਿਆ ਕੋਆਰਡੀਨੇਟਰ ਸੁਰਿੰਦਰ ਜੀ, ਡਿਪਟੀ ਡੀਓ ਪਰਵਿੰਦਰ ਜੀ, ਇਸ ਪਿੰਡ ਦੇ ਸਰਪੰਚ ਸੁਰਿੰਦਰ ਜੀ, ਸਮੂਹ ਮੈਂਬਰ ਸਾਹਿਬਾਨ, ਸਾਡੇ ਬਲਾਕ ਪ੍ਰਧਾਨ ਦਲੀਪ ਜੀ ਔਰ ਵੱਖ ਵੱਖ ਵਿਭਾਗਾਂ ਦੇ ਸਾਡੇ ਅਧਿਕਾਰੀ ਸਾਹਿਬਾਨ, ਸਿੱਖਿਆ ਵਿਭਾਗ ਦੇ ਸਾਰੇ ਹੀ ਅਧਿਕਾਰੀ ਸਾਹਿਬਾਨ, ਇਸ ਸਕੂਲ ਦੇ ਅਤੇ ਨਾਲ ਦੇ ਸਕੂਲ ਦੇ ਪ੍ਰਿੰਸੀਪਲ ਸਾਹਿਬਾਨ, ਸਮੂਹ ਸਮੁੱਚਾ ਸਟਾਫ, ਸਾਰੇ ਪਿੰਡ ਵਾਸੀ, ਵਰਕਰ ਸਾਹਿਬਾਨ, ਆਗੂ ਸਾਹਿਬਾਨ, ਸਾਰੇ ਗੱਜ ਕੇ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤਿੰਨ ਸਾਲ ਹੋ ਗਏ ਆਪਣੀ ਸਰਕਾਰ ਨੂੰ। ਅੱਜ ਦਾ ਦਿਨ ਬਹੁਤ ਹੀ ਭਾਗਾਂ ਵਾਲਾ ਦਿਨ ਹੈ। ਆਪਾਂ ਸਾਰੇ ਬਹੁਤ ਸਾਲਾਂ ਤੋਂ ਇਸ ਭਾਗਾਂ ਵਾਲੇ ਦਿਨ ਦੀ ਉਡੀਕ ਕਰ ਰਹੇ ਸੀ। ਆਪਾਂ ਜਿਸ ਸਕੂਲ ਦੇ ਵਿੱਚ ਖੜੇ ਆ, ਇਹ ਸਿਰਫ ਇੱਕ ਬਿਲਡਿੰਗ ਨਹੀਂ ਹੈ। ਇੱਥੇ ਪੜਨ ਵਾਲੇ ਬੱਚਿਆਂ ਦੇ ਸੁਪਨੇ ਸਾਕਾਰ ਕਰਨ ਵਾਲਾ ਇਹ ਇੱਕ ਪਵਿੱਤਰ ਸਥਾਨ ਹੈ, ਜਿੱਥੇ ਨਵੇਂ ਕਲਾਸਰੂਮ, ਨਵੀਆਂ ਲੈਬਸ, ਲਾਇਬ੍ਰੇਰੀਆਂ, ਟਾਇਲਟ, ਪੀਣ ਵਾਲਾ ਪਾਣੀ, ਚਾਰ ਦੀਵਾਰੀ, ਆਧੁਨਿਕ ਫਰਨੀਚਰ, ਜੋ ਵੀ ਸਹੂਲਤਾਂ ਚਾਹੀਦੀਆਂ ਨੇ ਉਹ ਪੂਰੀਆਂ ਕੀਤੀਆਂ ਜਾ ਰਹੀਆਂ ਨੇ। ਤੁਹਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੇ ਵਿਦਿਆਰਥੀਆਂ ਨੂੰ ਇੱਕੀਵੀਂ ਸਦੀ ਦੇ ਹਾਣ ਦਾ ਬਣਾਉਣ ਵਾਸਤੇ ਬਹੁਤ ਯਤਨ ਕਰ ਰਹੀ ਹੈ। ਅੱਜ ਤੁਹਾਡੇ ਸਕੂਲਾਂ ਦੀ ਗੱਲ ਕਰ ਲਈਏ, ਜਿਹੜਾ ਆਪਣਾ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਹੈ, ਇੱਥੇ ਜੋ ਸਾਡੇ ਕੋਲ ਡਿਮਾਂਡ ਆਈ ਸੀ ਕਿ ਚਾਰ ਦੀਵਾਰੀ ਦੀ ਲੋੜ ਹੈ, ਜਿਹੜੀ ਆਪਾਂ ਦੇਖ ਰਹੇ ਹਾਂ ਨਾਲ ਚਾਰ ਦੀਵਾਰੀ ਹੋਈ ਹੈ, ਤਕਰੀਬਨ ਚਾਰ ਲੱਖ ਚਾਲੀ ਹਜ਼ਾਰ ਰੁਪਏ ਇਸ ਲਈ ਜਾਰੀ ਕੀਤੇ ਗਏ। ਔਰ ਹੋਰ ਜਿਹੜੇ ਕੰਮ ਨੇ ਵੱਖ-ਵੱਖ ਤਰ੍ਹਾਂ ਦੇ, ਉਹਦੇ ਲਈ ਤਕਰੀਬਨ ਦਸ ਲੱਖ ਸਤਾਸੀ ਹਜ਼ਾਰ ਰੁਪਏ ਦੀ ਗ੍ਰਾਂਟ ਜਾਰੀ ਕੀਤੀ ਗਈ। ਇਸ ਤੋਂ ਇਲਾਵਾ ਆਪਣਾ ਪ੍ਰਾਇਮਰੀ ਸਕੂਲ ਹੈ, ਉਹਦੇ ਵਿੱਚ ਦੋ ਨਵੇਂ ਕਮਰਿਆਂ ਲਈ ਸਤਾਰਾਂ ਲੱਖ ਦੀ ਗ੍ਰਾਂਟ ਜਾਰੀ ਕੀਤੀ ਗਈ। ਜਿਹੜੀ ਚਾਰ ਦੀਵਾਰੀ ਹੈ, ਉਹਦੇ ਲਈ ਸਾਢੇ ਚਾਰ ਲੱਖ ਦੀ ਗ੍ਰਾਂਟ ਜਾਰੀ ਕੀਤੀ ਗਈ। ਤਾਂ ਦੋਵਾਂ ਪਿੰਡਾਂ ਦੇ ਵਿੱਚ ਤਕਰੀਬਨ ਸੈਂਤੀ ਲੱਖ ਰੁਪਇਆ ਜਿਹੜਾ ਜਾਰੀ ਕੀਤਾ ਗਿਆ। ਜੋ ਜੋ ਤੁਹਾਡੀਆਂ ਡਿਮਾਂਡਾਂ ਸੀ, ਜਿੰਨੀਆਂ ਵੀ ਡਿਮਾਂਡਾਂ ਆਈਆਂ, ਉਹਨਾਂ ਸਾਰਿਆਂ ਲਈ ਇਹ ਗ੍ਰਾਂਟ ਦਿੱਤੀ ਗਈ। ਤਾਂ ਮੈਂ ਹੁਣੇ ਦੋਨਾਂ ਸਕੂਲਾਂ ਦੇ ਪ੍ਰਿੰਸੀਪਲ ਸਾਹਿਬਾਨਾਂ ਨੂੰ ਬੁਲਾ ਕੇ ਪੁੱਛ ਰਿਹਾ ਸੀ, ਤੁਹਾਡੀਆਂ ਹੋਰ ਵੀ ਕੋਈ ਡਿਮਾਂਡਾਂ ਨੇ ਤਾਂ ਦੱਸੋ। ਪਿਛਲੇ ਤਿੰਨ ਸਾਲਾਂ ਦੇ ਵਿੱਚ ਇਹ ਜਿਹੜੀਆਂ ਡਿਮਾਂਡਾਂ ਤੁਹਾਡੀਆਂ ਸੀ, ਗ੍ਰਾਂਟਾਂ ਦੇ ਕੇ ਪੂਰੀਆਂ ਕੀਤੀਆਂ ਨੇ ਤੇ ਆਉਣ ਵਾਲੇ ਦੋ ਸਾਲ ਪਏ ਨੇ, ਉਹਨਾਂ ਵਿੱਚ ਜੋ ਜੋ ਤੁਹਾਡੇ ਕੰਮ ਰਹਿੰਦੇ ਨੇ ਉਹ ਸਾਨੂੰ ਦਿਓ, ਕਿਉਂਕਿ ਜਦੋਂ ਦੋ ਸਾਲ ਬਾਅਦ ਅਸੀਂ ਤੁਹਾਡੇ ਕੋਲ ਪਿੰਡਾਂ ਦੇ ਵਿੱਚ ਆਵਾਂਗੇ, ਤੁਹਾਨੂੰ ਤੁਸੀਂ ਸਾਨੂੰ ਇਹ ਨਾ ਕਹੋ ਵੀ ਤੁਹਾਨੂੰ ਅਸੀਂ ਆਹ ਡਿਮਾਂਡ ਦਿੱਤੀ ਸੀ ਤੇ ਤੁਹਾਡੀ ਰਹਿ ਗਈ, ਤੇ ਤੁਸੀਂ ਸਾਨੂੰ ਦਿਓ ਕੀ ਕੀ ਕੰਮ ਹੋਰ ਵੀ ਕਰਾਉਣਾ ਚਾਹੁੰਦੇ ਹੋ, ਉਹ ਆਪਾਂ ਸਾਰੇ ਜਿਹੜੇ ਤੁਹਾਡੇ ਕੰਮ ਨੇ ਆਪਾਂ ਨੇਪਰੇ ਚਾੜ੍ਹਨੇ ਨੇ। ਵੇਖੋ, ਇਹ ਪਹਿਲੀ ਸਰਕਾਰ ਹੈ ਜਿਹੜੇ ਤਿੰਨ ਸਾਲ ਪੂਰੇ ਹੋਣ ਤੇ ਵੇਖੋ ਕੰਮ ਪੂਰੇ ਕਰਕੇ ਵਿਖਾ ਰਹੀ ਹੈ। ਨਹੀਂ ਤਾਂ ਪਿਛਲੀਆਂ ਸਰਕਾਰਾਂ ਦੇ ਵਿੱਚ ਜਦੋਂ ਚਾਰ ਸਾਲ ਪੂਰੇ ਹੋ ਜਾਂਦੇ ਸੀ ਤੇ ਉਦੋਂ ਮਾੜਾ ਮੋਟਾ ਹੀ ਕੰਮ ਸ਼ੁਰੂ ਕਰਦੇ ਸੀ, ਤੇ ਆਪਣੀ ਪਹਿਲੀ ਸਰਕਾਰ ਦੇ ਵਿੱਚ ਵੇਖੋ ਤਿੰਨ ਸਾਲਾਂ ਦੇ ਵਿੱਚ ਕੰਮ ਵੀ ਪੂਰੇ ਕਰਕੇ ਆਪਾਂ ਵਿਖਾ ਰਹੇ ਹਾਂ। ਇਹ ਫਰਕ ਹੈ ਪਿਛਲੀਆਂ ਸਰਕਾਰਾਂ ਤੇ ਆਪਣੀ ਸਰਕਾਰ ਦੇ ਵਿੱਚ। ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ, ਚੋਣਾਂ ਤੋਂ ਪਹਿਲਾਂ ਅਸੀਂ ਲੋਕਾਂ ਨੂੰ ਅਪੀਲ ਕੀਤੀ ਸੀ ਕਿ ਇੱਕ ਮੌਕਾ ਕੇਜਰੀਵਾਲ ਜੀ ਨੂੰ, ਇੱਕ ਮੌਕਾ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਤੁਸੀਂ ਪੰਜਾਬ ਦੇ ਵਿੱਚ ਦਿਓ, ਤੇ ਜਿਹੜਾ ਪੰਜਾਬ ਉੱਜੜਦਾ ਪੰਜਾਬ ਬਣਦਾ ਜਾ ਰਿਹਾ ਹੈ, ਇਹਨੂੰ ਆਪਾਂ ਵਸਦਾ ਪੰਜਾਬ, ਰੰਗਲਾ ਪੰਜਾਬ ਬਣਾਵਾਂਗੇ। ਜਿਹੜੇ ਸਰਕਾਰ ਆਪਾਂ ਸਰਕਾਰੀ ਸਕੂਲਾਂ ਦੇ ਸੁਧਾਰ, ਸਰਕਾਰੀ ਹਸਪਤਾਲਾਂ ਦੇ ਸੁਧਾਰ ਦੇ ਨਾਮ ਤੇ ਜਿਹੜੀਆਂ ਤੁਹਾਨੂੰ ਸਾਰਿਆਂ ਨੂੰ ਉਸ ਸਮੇਂ ਅਪੀਲ ਕੀਤੀ ਸੀ, ਤਾਂ ਵੇਖੋ ਅੱਜ ਬੜੇ ਵੱਡੇ ਵੱਡੇ ਸੁਧਾਰ ਪੰਜਾਬ ਦੇ ਵਿੱਚ ਹੋ ਰਹੇ ਨੇ।
ਦਿੱਲੀ ਦਾ ਸਿੱਖਿਆ ਕ੍ਰਾਂਤੀ ਮਾਡਲ ਅੱਜ ਪੰਜਾਬ ਦੇ ਵਿੱਚ ਲਾਗੂ ਕੀਤਾ ਜਾ ਰਿਹਾ ਹੈ। ਸ਼੍ਰੀ ਅਰਵਿੰਦ ਕੇਜਰੀਵਾਲ ਜੀ ਔਰ ਉੱਥੋਂ ਦੇ ਸਿੱਖਿਆ ਮੰਤਰੀ ਸ਼੍ਰੀ ਮਨੀਸ਼ ਸਿਸੋਦੀਆ ਜੀ ਨੇ ਉੱਥੋਂ ਦੇ ਸਰਕਾਰੀ ਸਕੂਲਾਂ ਨੂੰ ਪ੍ਰਾਈਵੇਟ ਸਕੂਲਾਂ ਦੇ ਨਾਲੋਂ ਵਧੀਆ ਬਣਾਇਆ, ਤਾਂ ਉਹੀ ਜਿਹੜਾ ਮਾਡਲ ਪੰਜਾਬ ਦੇ ਵਿੱਚ ਲਾਗੂ ਕੀਤਾ ਜਾ ਰਿਹਾ ਹੈ, ਇਹ ਇਸ ਗੱਲ ਦਾ ਸਬੂਤ ਹੈ ਜਿਹੜਾ ਵੇਖੋ ਤਿੰਨ ਸਾਲਾਂ ਦੇ ਵਿੱਚ ਕਿੰਨੇ ਵੱਡੇ ਵੱਡੇ ਆਪਾਂ ਕੰਮ ਕਰਕੇ ਵਿਖਾ ਰਹੇ ਹਾਂ। ਇਹਨਾਂ ਤਿੰਨ ਸਾਲਾਂ ਦੇ ਵਿੱਚ ਸਿੱਖਿਆ ਸਿਸਟਮ ਦੇ ਵਿੱਚ ਬਹੁਤ ਵੱਡਾ ਸੁਧਾਰ ਕੀਤਾ ਗਿਆ। ਹੁਣ ਮੈਂ ਪਿੱਛੇ ਜਿਹੜਾ ਕਲਾਸਰੂਮ ਦੇ ਵਿੱਚ ਜਾ ਕੇ ਆਏ, ਜਿਹੜੇ ਕਲਾਸਰੂਮ ਨਵੇਂ ਬਣੇ ਨੇ, ਤਾਂ ਇਲੈਕਟ੍ਰੋਨਿਕ ਪੈਨਲ ਜਿਹੜੇ ਨਵੇਂ ਯੁੱਗ ਦੇ ਉਹ ਇੱਥੇ ਸਥਾਪਿਤ ਕੀਤੇ ਜਾ ਰਹੇ ਨੇ। ਪਹਿਲਾਂ ਤੱਕ ਬਲੈਕ ਬੋਰਡ ਹੀ ਹੁੰਦੇ ਸੀ, ਚੌਕ ਨਾਲ ਪੜ੍ਹਾਇਆ ਜਾਂਦਾ ਸੀ, ਤੇ ਨਵੀਂ ਤਕਨੀਕ ਆਪਣੇ ਬੱਚਿਆਂ ਲਈ ਸਰਕਾਰ ਲੈ ਕੇ ਆਈ ਹੈ। ਇਲੈਕਟ੍ਰੋਨਿਕ ਉਪਕਰਨ ਦੇ ਰਾਹੀਂ ਇਲੈਕਟ੍ਰੋਨਿਕ ਬੋਰਡ ਜਿਹੜਾ ਹੈ ਉਂਗਲ ਦੇ ਨਾਲ ਹੀ ਚੱਲਦਾ ਹੈ। ਇਹੋ ਜਿਹੜੇ ਉਪਕਰਨ ਜਿਹੜੇ ਸਕੂਲਾਂ ਦੇ ਵਿੱਚ ਲਗਾਏ ਜਾ ਰਹੇ ਨੇ, ਜਿਹਦੇ ਨਾਲ ਬੱਚਿਆਂ ਨੂੰ ਪੜ੍ਹਾਈ ਦੇ ਵਿੱਚ ਆਸਾਨੀ ਹੋ ਸਕੇ। ਅੱਜ ਪੰਜਾਬ ਦੇ ਕਰੀਬ ਵੀਹ ਹਜ਼ਾਰ ਸਰਕਾਰੀ ਸਕੂਲਾਂ ਦੇ ਵਿੱਚ ਅਠਾਈ ਲੱਖ ਬੱਚੇ ਪੜ੍ਹ ਰਹੇ ਨੇ। ਇਹ ਜਿੰਨੇ ਵੀ ਸਕੂਲ ਸੀ, ਜਦੋਂ ਦੋ ਹਜ਼ਾਰ ਬਾਈ ਦੇ ਵਿੱਚ ਆਪਣੀ ਸਰਕਾਰ ਆਈ, ਤੁਹਾਡੀ ਆਮ ਲੋਕਾਂ ਦੀ, ਆਮ ਆਦਮੀ ਪਾਰਟੀ ਦੀ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਵਾਲੀ ਸਰਕਾਰ ਆਈ, ਤਾਂ ਸਕੂਲਾਂ ਦੇ ਵਿੱਚ ਵੇਖੋ ਚਾਰ ਦੀਵਾਰੀਆਂ ਤੱਕ ਨਹੀਂ ਸੀ, ਬਾਥਰੂਮ ਤੱਕ ਨਹੀਂ ਸੀ, ਪੀਣ ਵਾਲਾ ਪਾਣੀ ਨਹੀਂ ਮਿਲਦਾ ਸੀ, ਬੱਚਿਆਂ ਨੂੰ ਥੱਲੇ ਤੱਪੜਾਂ ਉੱਪਰ ਬੈਠਣਾ ਪੈਂਦਾ ਸੀ ਕਲਾਸਰੂਮਾਂ ਦੇ ਵਿੱਚ। ਅੱਜ ਵੇਖੋ ਬਹੁਤ ਵੱਡਾ ਇਹਨਾਂ ਗੱਲਾਂ ਦੇ ਵਿੱਚ, ਇਹਨਾਂ ਜਿਹੜੇ ਕਮੀਆਂ ਸੀ, ਇਹਨਾਂ ਦੇ ਵਿੱਚ ਸੁਧਾਰ ਕੀਤਾ ਗਿਆ ਹੈ। ਹੁਣ ਹਰ ਸਕੂਲ ਦੇ ਵਿੱਚ ਕਲਾਸਾਂ ਲਈ ਡੈਸਕ ਦਿੱਤੇ ਗਏ ਨੇ, ਕਲਾਸਰੂਮਾਂ ਲਈ ਜਿਹੜੇ ਗ੍ਰੀਨ ਬੋਰਡ ਦੇ ਨਾਲ ਨਾਲ ਇਲੈਕਟ੍ਰੋਨਿਕ ਬੋਰਡ ਜਿਹੜੇ ਨੇ, ਇਲੈਕਟ੍ਰੋਨਿਕ ਪੈਨਲ ਦਿੱਤੇ ਗਏ ਨੇ, ਪੀਣ ਵਾਲੇ ਪਾਣੀ ਦਾ ਪ੍ਰਬੰਧ ਕੀਤਾ ਗਿਆ, ਬਾਥਰੂਮਾਂ ਦਾ ਪ੍ਰਬੰਧ ਕੀਤਾ ਗਿਆ। ਹੋਰ ਵੀ ਜਿਹੜੀਆਂ ਮੁੱਢਲੀਆਂ ਸਹੂਲਤਾਂ ਨੇ ਜਿਹੜੀ ਸਿੱਖਿਆ ਦੇ ਖੇਤਰ ਦੇ ਵਿੱਚ ਲੋੜ ਹੁੰਦੀਆਂ ਨੇ ਵਿਦਿਆਰਥੀਆਂ ਲਈ, ਉਹਨਾਂ ਨੂੰ ਜਿਹੜਾ ਪੂਰਾ ਕੀਤਾ ਗਿਆ ਹੈ। ਲਗਭਗ ਅੱਜ ਪੰਜਾਬ ਦੇ ਹਰ ਸਕੂਲ ਦੇ ਵਿੱਚ ਚਾਰ ਦੀਵਾਰੀ ਹੋ ਚੁੱਕੀ ਹੈ। ਸਤਾਰਾਂ ਹਜ਼ਾਰ ਸਕੂਲਾਂ ਦੇ ਵਿੱਚ ਵਾਈਫਾਈ ਸਿਸਟਮ ਲੱਗ ਚੁੱਕਿਆ ਹੈ। ਬਾਰਾਂ ਹਜ਼ਾਰ ਸੱਤ ਸੌ ਦੇ ਕਰੀਬ ਜਿਹੜੇ ਸਰਕਾਰੀ ਅਧਿਆਪਕ ਜਿਨ੍ਹਾਂ ਨੂੰ ਪੱਕਾ ਕੀਤਾ ਜਾ ਚੁੱਕਿਆ ਹੈ, ਜਿਨ੍ਹਾਂ ਦੀ ਤਨਖਾਹ ਤਿੰਨ ਤੋਂ ਚਾਰ ਗੁਣਾ ਵਧੀ ਹੈ। ਪਹਿਲਾਂ ਇਹੀ ਸਾਡੇ ਟੀਚਰ ਕਈ ਅੱਠ ਹਜ਼ਾਰ, ਕੋਈ ਦਸ ਹਜ਼ਾਰ ਤਨਖਾਹ ਲੈਂਦੇ ਸੀ ਤੇ ਆਪਦਾ ਦਿਲ ਲਾ ਕੇ ਪੜ੍ਹਾਈ ਨਹੀਂ ਕਰਦੇ ਸੀ। ਅੱਜ ਉਹਨਾਂ ਦੀਆਂ ਤਨਖਾਹਾਂ ਵਧੀਆਂ ਨੇ ਤੇ ਦਿਲ ਨਾਲ ਜਿਹੜੀ ਪੜ੍ਹਾਈ ਕਰ ਰਹੇ ਨੇ ਔਰ ਬੱਚਿਆਂ ਦਾ ਜਿਹੜਾ ਰਿਜ਼ਲਟ ਹੈ ਉਹ ਵੀ ਬਹੁਤ ਵਧੀਆ ਆ ਰਿਹਾ। ਇਹ ਤੁਹਾਡੀ ਪਹਿਲੀ ਸਰਕਾਰ ਹੈ ਜਿਹਨੇ ਵੇਖੋ ਤਿੰਨ ਸਾਲਾਂ ਦੇ ਵਿੱਚ ਵੀਹ ਹਜ਼ਾਰ ਸਰਕਾਰੀ ਅਧਿਆਪਕ ਭਰਤੀ ਕੀਤੇ ਨੇ ਪੰਜਾਬ ਦੇ ਵਿੱਚ। ਜਿੱਥੇ ਜਿੱਥੇ ਕਮੀ ਸੀ ਅਧਿਆਪਕਾਂ ਦੀ, ਨਵੇਂ ਅਧਿਆਪਕ ਭਰਤੀ ਕਰਕੇ ਉਹਨਾਂ ਨੂੰ ਕਮੀਆਂ ਨੂੰ ਪੂਰਾ ਕੀਤਾ ਜਾ ਰਿਹਾ, ਸਿੱਖਿਆ ਦੇ ਵਿੱਚ ਸੁਧਾਰ ਕੀਤਾ ਜਾ ਰਿਹਾ। ਨਵੇਂ ਹਜ਼ਾਰਾਂ ਕਲਾਸਰੂਮ ਸਾਰੇ ਪੰਜਾਬ ਦੇ ਵਿੱਚ ਬਣਾਏ ਗਏ ਨੇ। ਸਿਕਿਉਰਿਟੀ ਗਾਰਡ ਵੇਖੋ, ਪਹਿਲੀ ਸਿਕਿਉਰਿਟੀ ਬੱਚਿਆਂ ਦੀ ਔਰ ਟੀਚਰਾਂ ਦੀ ਸਿਕਿਉਰਿਟੀ ਲਈ ਸਿਕਿਉਰਿਟੀ ਗਾਰਡ ਰੱਖੇ ਜਾ ਰਹੇ ਨੇ। ਸਕੂਲ ਦੇ ਵਿੱਚ ਕੈਂਪਸ ਮੈਨੇਜਰ ਰੱਖੇ ਜਾ ਰਹੇ ਨੇ, ਸਫਾਈ ਸੇਵਕ ਰੱਖੇ ਜਾ ਰਹੇ ਨੇ, ਚੌਕੀਦਾਰ ਰੱਖੇ ਜਾ ਰਹੇ ਨੇ। ਸਾਰੇ ਪੰਜਾਬ ਦੇ ਵਿੱਚ ਨੌ ਹਜ਼ਾਰ ਦੇ ਕਰੀਬ ਜਿਹੜੇ ਹੈ ਚੌਕੀਦਾਰ ਰੱਖੇ ਗਏ ਨੇ। ਬੋਰਡ ਦੀਆਂ ਜਿੰਨੀਆਂ ਵੀ ਪ੍ਰੀਖਿਆਵਾਂ ਨੇ, ਵੇਖੋ ਉਹਨਾਂ ਦੇ ਵਿੱਚ ਕਿੰਨਾ ਸੁਧਾਰ ਹੋ ਰਿਹਾ, ਕਿੰਨੇ ਵਧੀਆ ਵਧੀਆ ਜਿਹੜੇ ਪ੍ਰੀਖਿਆਵਾਂ ਦੇ ਨਤੀਜੇ ਆ ਰਹੇ ਨੇ, ਆਪਣੇ ਬੱਚੇ ਟੌਪ ਦੀ ਪੜ੍ਹਾਈ ਕਰਕੇ ਵੱਡੇ ਵਧੀਆ ਵਧੀਆ ਰਿਜ਼ਲਟ ਲੈ ਕੇ ਆ ਰਹੇ ਨੇ। ਇਸ ਗੱਲ ਦਾ ਹੀ ਸਬੂਤ ਹੈ, ਸਰਕਾਰੀ ਸਕੂਲਾਂ ਦੇ ਇੱਕ ਸੌ ਉਨਾਨਵੇਂ ਬੱਚਿਆਂ ਨੇ ਜੇ ਡਬਲ ਈ ਮੇਨਸ ਦੀ ਵੇਖੋ ਪ੍ਰੀਖਿਆ ਸਰਕਾਰੀ ਸਕੂਲਾਂ ਦੇ ਬੱਚਿਆਂ ਨੇ ਅੱਜ ਪਾਸ ਕੀਤੀ ਹੈ। ਇਹ ਬੜਾ ਵੱਡਾ ਸੁਧਾਰ ਹੈ। ਨਹੀਂ ਤਾਂ ਪਹਿਲਾਂ ਪ੍ਰਾਈਵੇਟ ਸਕੂਲਾਂ ਦੇ ਬੱਚੇ ਟੈਸਟ ਦਿੰਦੇ ਹੁੰਦੇ ਸੀ ਤੇ ਸਰਕਾਰੀ ਸਕੂਲਾਂ ਦੇ ਬੱਚੇ ਤਾਂ ਹਿੰਮਤ ਹੀ ਨਹੀਂ ਕਰਦੇ ਸੀ ਇਹੋ ਜਿਹੇ ਟੈਸਟ ਦੇਣ ਦੀ। ਸਕੂਲ ਆਫ ਐਮੀਨੈਂਸ ਬਣਾਏ ਜਾ ਰਹੇ ਨੇ ਪੰਜਾਬ ਦੇ ਵਿੱਚ, ਆਪਣੇ ਫਾਜ਼ਿਲਕਾ ਦੇ ਸ਼ਹਿਰ ਦੇ ਵਿੱਚ ਸਕੂਲ ਆਫ ਐਮੀਨੈਂਸ ਜਿਹੜਾ ਬਣ ਰਿਹਾ ਹੈ, ਉਹਦੇ ਵਿੱਚ ਜਿਹੜੇ ਵੀ ਹੁਸ਼ਿਆਰ ਬੱਚੇ ਨੇ, ਇੰਟੈਲੀਜੈਂਟ ਬੱਚੇ ਨੇ, ਮੈਰਿਟ ਦੇ ਆਧਾਰ ਤੇ ਉੱਥੇ ਉਹਨਾਂ ਨੂੰ ਜਿਹੜਾ ਦਾਖਲਾ ਦਿੱਤਾ ਜਾਂਦਾ ਹੈ। ਵਰਲਡ ਕਲਾਸ ਜਿਹੜੀ ਸਿੱਖਿਆ ਉੱਥੇ ਪ੍ਰਬੰਧ ਕੀਤਾ ਗਿਆ ਹੈ। ਉਹਨਾਂ ਬੱਚਿਆਂ ਲਈ ਵੇਖੋ ਵੈਨਾਂ ਉਹਨਾਂ ਸਕੂਲਾਂ ਦੇ ਲਈ, ਸਰਕਾਰੀ ਸਕੂਲਾਂ ਦੇ ਲਈ ਪਹਿਲੀ ਵਾਰ ਹੋਇਆ ਪੰਜਾਬ ਦੇ ਵਿੱਚ ਵੈਨਾਂ ਚਲਾਈਆਂ ਗਈਆਂ ਬਿਲਕੁਲ ਮੁਫਤ। ਇਹ ਪ੍ਰਾਈਵੇਟ ਸਕੂਲਾਂ ਦੇ ਵਿੱਚ ਹੁੰਦਾ ਸੀ। ਇਸ ਤੋਂ ਇਲਾਵਾ ਬੱਚਿਆਂ ਨੂੰ ਇਸਰੋ, ਆਈਆਈਐਮ, ਆਈਆਈਟੀ ਵਰਗੀਆਂ ਸੰਸਥਾਵਾਂ ਦੀ ਵਿਜ਼ਿਟ ਕਰਵਾ ਕੇ ਜਿਹੜੇ ਬੱਚਿਆਂ ਦੇ ਸ਼ਾਨਦਾਰ ਭਵਿੱਖ, ਸੁਨਹਿਰੀ ਭਵਿੱਖ ਦੇ ਸੁਪਨੇ ਨੇ ਜਿਹੜਾ ਉਹਨਾਂ ਨੂੰ ਸਾਕਾਰ ਕਰਨ ਲਈ ਉਤਸ਼ਾਹਿਤ ਕੀਤਾ ਜਾ ਰਿਹਾ ਹੈ। ਇਸ ਤੋਂ ਇਲਾਵਾ ਗਿਆਰ੍ਹਵੀਂ ਜਮਾਤ ਦੇ ਬੱਚਿਆਂ ਲਈ ਬਿਜ਼ਨਸ ਬਲਾਸਟਰ ਪ੍ਰੋਗਰਾਮ ਰਾਹੀਂ ਪਚਵੰਜਾ ਹਜ਼ਾਰ ਵਿਦਿਆਰਥੀਆਂ ਨੂੰ ਦੋ ਹਜ਼ਾਰ ਰੁਪਏ ਦੀ ਸੀਡ ਮਨੀ ਦੇ ਕੇ ਉਹਨਾਂ ਨੂੰ ਰੁਜ਼ਗਾਰ ਮੁਹੱਈਆ ਕਰਵਾਉਣ ਦੇ ਸਮਰੱਥ ਬਣਾਇਆ ਜਾ ਰਿਹਾ ਆਪਣੀ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਇਹ ਉਪਰਾਲੇ ਕੀਤੇ ਜਾ ਰਹੇ। ਇਸ ਤੋਂ ਇਲਾਵਾ ਢਾਈ ਸੌ ਪ੍ਰਿੰਸੀਪਲਾਂ ਨੂੰ ਸਿੰਗਾਪੁਰ ਦੇ ਵਿੱਚ ਟ੍ਰੇਨਿੰਗ ਦਿੱਤੀ ਗਈ, ਇੱਕ ਸੌ ਪੰਜਾਹ ਹੈੱਡਮਾਸਟਰਾਂ ਨੂੰ ਆਈਆਈਐਮ ਅਹਿਮਦਾਬਾਦ ਵਿਖੇ ਟ੍ਰੇਨਿੰਗ ਦਿੱਤੀ ਗਈ ਅਤੇ ਬਹੱਤਰ ਅਧਿਆਪਕਾਂ ਨੂੰ ਫਿਨਲੈਂਡ ਦੇ ਵਿੱਚ ਟ੍ਰੇਨਿੰਗ ਲਈ ਭੇਜਿਆ ਗਿਆ ਤਾਂ ਕਿ ਵਰਲਡ ਕਲਾਸ ਜਿਹੜਾ ਵਿਸ਼ਵ ਪੱਧਰ ਦੀ ਜਿਹੜੀ ਪੜ੍ਹਾਈ ਹੈ ਆਪਣੇ ਪੰਜਾਬ ਦੇ ਸਰਕਾਰੀ ਸਕੂਲਾਂ ਦੇ ਵਿੱਚ ਵੀ ਉੱਥੋਂ ਦੇਖ ਕੇ ਉਹ ਜਿਹੀ ਪੜ੍ਹਾਈ ਇੱਥੇ ਜਿਹੜੀ ਹੈ ਸਾਡੇ ਟੀਚਰ ਅਪਲਾਈ ਕਰ ਸਕਣ, ਸਾਡੇ ਸਰਕਾਰੀ ਸਕੂਲਾਂ ਦਾ ਜਿਹੜਾ ਹੈ ਸੁਧਾਰ ਹੋ ਸਕੇ। ਖੇਡ ਮੈਦਾਨ ਹਰ ਪਿੰਡਾਂ ਦੇ ਵਿੱਚ, ਹਰ ਸਕੂਲ ਦੇ ਲਈ ਜਿੱਥੇ ਜਿੱਥੇ ਜਗ੍ਹਾ ਮਿਲ ਰਹੀ ਹੈ ਬਣਾਏ ਜਾ ਰਹੇ ਹਨ। ਔਰ ਇਹਨਾਂ ਤਿੰਨ ਸਾਲਾਂ ਦੇ ਵਿੱਚ ਅਸੀਂ ਪਿੰਡਾਂ ਅਤੇ ਸ਼ਹਿਰਾਂ ਦੇ ਹਰ ਘਰ ਤੱਕ ਪਹੁੰਚ ਕਰਨ ਦੀ ਗੱਲ ਕਹੀ ਸੀ। ਅੱਜ ਉਦੋਂ ਇਹੀ ਗੱਲ ਕੀਤੀ ਸੀ ਕਿ ਇੱਕ ਮੌਕਾ ਕੇਜਰੀਵਾਲ ਨੂੰ, ਇੱਕ ਮੌਕਾ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਦਿਓ। ਅੱਜ ਅਸੀਂ ਉਹੀ ਜਿਹੜਾ ਹਰ ਘਰ ਜਾ ਕੇ ਜੋ ਵੀ ਮੁਸ਼ਕਲਾਂ ਨੇ, ਹਰ ਘਰ ਜਾ ਕੇ ਲੋਕਾਂ ਤੋਂ, ਹਰ ਪਿੰਡ ਜਾ ਕੇ ਸਰਕਾਰ ਤੁਹਾਡੇ ਦੁਆਰ ਰਾਹੀਂ ਉਹੀ ਮੁਸ਼ਕਲਾਂ ਸੁਣ ਕੇ ਉੱਥੇ ਦੀ ਹੱਲ ਕੀਤਾ ਜਾ ਰਿਹਾ ਹੈ। ਇਹ ਵੀ ਜਿਹੜਾ ਵੀ ਤੁਹਾਨੂੰ ਜੇ ਵੀ ਗੱਲ ਕੀਤੀ ਸੀ, ਜੋ ਵੀ ਗਰੰਟੀ ਕੀਤੀ ਸੀ, ਉਹਨਾਂ ਸਾਰੀਆਂ ਗਰੰਟੀਆਂ ਨੂੰ ਜਿਹੜਾ ਪੂਰਾ ਕੀਤਾ ਜਾ ਰਿਹਾ ਹੈ। ਅੱਜ ਤੁਸੀਂ ਵੇਖਿਆ ਹੋਣਾ ਪੰਜਾਬ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਤੁਹਾਡੀ ਆਮ ਲੋਕਾਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਤੁਹਾਡੇ ਸਾਰੇ ਲੋਕਾਂ ਦੇ ਸਹਿਯੋਗ ਨਾਲ ਇਹ ਯੁੱਧ ਛੇੜਿਆ ਹੋਇਆ। ਤੁਸੀਂ ਪਿਛਲੇ ਕੱਲ੍ਹ ਹੀ ਵੇਖਿਆ ਫਾਜ਼ਿਲਕਾ ਵਿਖੇ ਇੱਕ ਨੌਜਵਾਨ ਜਿਹੜਾ ਨਸ਼ੇ ਦੀ ਸਮਗਲਿੰਗ ਤਸਕਰੀ ਕਰਦਾ ਸੀ, ਜੋ ਮੋਟਰਸਾਈਕਲ ਤੇ ਹੈਰੋਇਨ ਲੈ ਕੇ ਜਾ ਰਿਹਾ ਸੀ, ਤੁਹਾਡੇ ਲੋਕਾਂ ਦੇ ਹੀ ਸਹਿਯੋਗ ਨਾਲ, ਲੋਕਾਂ ਤੋਂ ਮਿਲੀ ਜਾਣਕਾਰੀ ਨਾਲ ਪੁਲਿਸ ਨੇ ਉਹਦਾ ਪਿੱਛਾ ਕੀਤਾ। ਜਦੋਂ ਪੁਲਿਸ ਉਹਦਾ ਪਿੱਛਾ ਕਰ ਰਹੀ ਸੀ ਤਾਂ ਉਹਨੇ ਪੁਲਿਸ ਤੇ ਗੋਲੀਆਂ ਚਲਾਤੀਆਂ। ਉਸ ਤੋਂ ਬਾਅਦ ਜਵਾਬੀ ਕਾਰਵਾਈ ਦੇ ਵਿੱਚ ਜਦੋਂ ਪੁਲਿਸ ਨੇ ਗੋਲੀ ਚਲਾਈ ਤਾਂ ਉਹਦੀ ਲੱਤ ਤੇ ਗੋਲੀ ਲੱਗੀ, ਉਹ ਡਿੱਗ ਗਿਆ ਤੇ ਚਾਰ ਪੈਕਟ ਉਹਦੇ ਕੋਲੋਂ ਹੈਰੋਇਨ ਦੇ ਨਿਕਲੇ, ਜਿਹਦੇ ਵਿੱਚ ਦੋ ਕਿਲੋ ਹੈਰੋਇਨ ਪਕੜੀ ਗਈ, ਇੱਕ ਪਿਸਟਲ ਨਜਾਇਜ਼ ਪਕੜਿਆ ਗਿਆ ਔਰ ਮੋਬਾਈਲ ਔਰ ਉਹਦਾ ਮੋਟਰਸਾਈਕਲ ਨੂੰ ਫੜ ਕੇ ਜਿਹੜਾ ਫਿਰ ਉਹਦੇ ਤੇ ਕਾਰਵਾਈ ਕੀਤੀ ਗਈ। ਤੇ ਮੈਂ ਜੋ ਵੀ ਨਸ਼ਾ ਵੇਚਦਾ ਹੈ, ਜੋ ਵੀ ਸਮਗਲਿੰਗ ਕਰਦਾ ਨਸ਼ੇ ਦੀ, ਉਹਨਾਂ ਨੂੰ ਚੇਤਾਵਨੀ ਦੇਣਾ ਚਾਹੁੰਦੇ ਆ, ਜਿਵੇਂ ਕੱਲ ਪੁਲਿਸ ਨੇ ਕਾਰਵਾਈ ਕੀਤੀ ਹੈ, ਜਿਵੇਂ ਗੋਲੀ ਚਲਾਈ ਹੈ ਪੁਲਿਸ ਨੇ, ਉਹਦੇ ਗੋਲੀ ਲੱਗੀ ਹੈ, ਅੱਗੇ ਵੀ ਇਹੋ ਜਿਹੀ ਕਾਰਵਾਈਆਂ ਜਾਰੀ ਰਹਿਣਗੀਆਂ। ਜਾਂ ਤਾਂ ਨਸ਼ਾ ਵੇਚਣਾ ਬੰਦ ਕਰ ਦਿਓ, ਨਹੀਂ ਤਾਂ ਨਸ਼ਾ ਤਸਕਰੀ, ਨਸ਼ਾ ਵੇਚਣ ਦਾ ਇਲਜ਼ਾਮ ਇਹੀ ਹੋਊਗਾ ਜਿਹੜਾ ਕੱਲ੍ਹ ਹੋਇਆ। ਪੰਜਾਬ ਦੇ ਵਿੱਚ ਤੁਸੀਂ ਪਿਛਲੇ ਦਿਨਾਂ ਦੇ ਵਿੱਚ ਵੇਖਿਆ, ਜਿਹੜੇ ਵੀ ਨਸ਼ਾ ਵੇਚਦੇ ਨੇ ਉਹਨਾਂ ਦੇ ਘਰ ਢਾਏ ਜਾ ਰਹੇ ਨੇ। ਜਿਨ੍ਹਾਂ ਨੇ ਵੀ ਨਸ਼ਾ ਵੇਚ ਕੇ ਆਪਣੇ ਘਰ ਬਣਾਏ ਨੇ, ਆਪਦੀਆਂ ਜਾਇਦਾਦਾਂ ਬਣਾਈਆਂ ਨੇ, ਉਹਨਾਂ ਸਾਰਿਆਂ ਨੂੰ ਢਾਇਆ ਜਾ ਰਿਹਾ ਹੈ। ਜਾਇਦਾਦਾਂ ਸਰਕਾਰ ਵੱਲੋਂ ਜ਼ਬਤ ਕੀਤੀਆਂ ਜਾ ਰਹੀਆਂ ਨੇ। ਇਹ ਜੋ ਨਸ਼ਿਆਂ ਦੇ ਖਿਲਾਫ ਯੁੱਧ ਚੱਲ ਰਿਹਾ ਹੈ, ਇਸ ਵਿੱਚ ਸਰਕਾਰ ਕਾਮਯਾਬ ਕਿਉਂ ਹੋ ਰਹੀ ਹੈ? ਕਿਉਂਕਿ ਤੁਹਾਡਾ ਆਮ ਲੋਕਾਂ ਦਾ ਸਾਥ ਮਿਲ ਰਿਹਾ। ਆਮ ਲੋਕਾਂ ਦੇ ਸਾਥ ਤੋਂ ਬਿਨਾਂ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਸੀ, ਉਹਦਾ ਜਿਹੜਾ ਆਗਾਜ਼ ਕੀਤਾ ਸੀ, ਜੇ ਉਹ ਸਫਲ ਹੋ ਰਿਹਾ, ਤੁਹਾਡੇ ਸਹਿਯੋਗ ਤੋਂ ਬਿਨਾਂ ਸਫਲ ਨਹੀਂ ਹੋ ਸਕਦਾ ਸੀ। ਅੱਜ ਸੂਬੇ ਦੀ ਦਾ ਸਭ ਤੋਂ ਵੱਡਾ ਜਿਹੜਾ ਪਲਾਂਟ ਹੈ ਪੰਜਾਬ ਦੇ ਵਿੱਚ ਲਗਾਉਣ ਜਾ ਰਹੀ ਹੈ। ਗ੍ਰਾਸਿਮ, ਵਿਰਕੋ ਰਾਇਲਟੀ ਵਰਗੀਆਂ ਵੱਡੀਆਂ ਕੰਪਨੀਆਂ ਅੱਜ ਪੰਜਾਬ ਦੇ ਵਿੱਚ ਨਿਵੇਸ਼ ਕਰ ਰਹੀਆਂ ਨੇ। ਇਹ ਜੇ ਕੰਪਨੀਆਂ ਨਿਵੇਸ਼ ਕਰ ਰਹੀਆਂ ਨੇ, ਪੰਜਾਬ ਦਾ ਜਿਹੜਾ ਖਜ਼ਾਨਾ ਹੈ ਉਹ ਵੀ ਭਰਿਆ ਜਾਊਗਾ ਔਰ ਇਸ ਦੇ ਨਾਲ ਨਾਲ ਪੰਜਾਬ ਦੇ ਬੱਚੇ ਬੱਚੀਆਂ ਨੂੰ ਰੋਜ਼ਗਾਰ ਵੀ ਮਿਲੂਗਾ।
ਪਹਿਲਾਂ ਇਹ ਕੰਪਨੀਆਂ ਇੱਥੇ ਆਉਣਾ ਬੰਦ ਕਰ ਗਿਆ ਸੀ, ਕਿਉਂਕਿ ਗੈਂਗਸਟਰਾਂ ਦਾ ਰਾਜ ਹੁੰਦਾ ਜਾ ਰਿਹਾ ਸੀ, ਨਸ਼ਾ ਵੇਚਣ ਵਾਲਿਆਂ ਦਾ ਰਾਜ ਹੁੰਦਾ ਜਾ ਰਿਹਾ ਸੀ। ਅੱਜ ਤੁਸੀਂ ਦੇਖਿਆ, ਕੋਈ ਵੀ ਗੈਂਗਸਟਰ ਜੇ ਗਲਤ ਕੰਮ ਕਰਦਾ ਤੇ ਨਾਲ ਦੀ ਨਾਲ ਉਹਦਾ ਐਨਕਾਊਂਟਰ ਕੀਤਾ ਜਾਂਦਾ ਹੈ, ਕੋਈ ਨਸ਼ਾ ਵੇਚਦਾ ਉਹਦਾ ਐਨਕਾਊਂਟਰ ਕੀਤਾ ਜਾਂਦਾ ਹੈ। ਇਹ ਕਾਨੂੰਨ ਵਿਵਸਥਾ ਦੇ ਵਿੱਚ ਸੁਧਾਰ ਹੋ ਰਿਹਾ, ਤਾਂ ਹੀ ਇਹ ਸਾਰੀਆਂ ਚੀਜ਼ਾਂ ਵੇਖ ਕੇ ਵੱਡੀਆਂ ਵੱਡੀਆਂ ਕੰਪਨੀਆਂ ਆਪਣੇ ਪੰਜਾਬ ਦੇ ਵਿੱਚ ਆ ਰਹੀਆਂ ਨੇ। ਭ੍ਰਸ਼ਟਾਚਾਰ ਤੇ ਜ਼ੀਰੋ ਟੋਲਰੈਂਸ ਪੰਜਾਬ ਦੇ ਵਿੱਚ ਚੋਣਾਂ ਤੋਂ ਪਹਿਲਾਂ ਜਿਹੜੀ ਗੱਲ ਕੀਤੀ ਸੀ, ਅੱਜ ਵੇਖੋ ਜ਼ੀਰੋ ਟੋਲਰੈਂਸ ਤੇ ਆਪਣੀ ਸਰਕਾਰ ਚੱਲ ਰਹੀ ਹੈ। ਕੋਈ ਵੀ ਭ੍ਰਸ਼ਟਾਚਾਰ ਕਰਦਾ ਹੈ, ਭਾਵੇਂ ਜਿੱਡਾ ਮਰਜ਼ੀ ਵੱਡਾ ਕੋਈ ਹੋਵੇ, ਨਾਲ ਦੀ ਨਾਲ ਵਿਜੀਲੈਂਸ ਵੱਲੋਂ ਉਹਦੇ ਤੇ ਕਾਰਵਾਈ ਕੀਤੀ ਜਾਂਦੀ ਹੈ, ਉਹਨੂੰ ਜੇਲ੍ਹ ਦੇ ਵਿੱਚ ਬੰਦ ਕੀਤਾ ਜਾਂਦਾ ਹੈ। ਇਸ ਤੋਂ ਇਲਾਵਾ ਪਿਛਲੇ ਸਮੇਂ ਦੇ ਵਿੱਚ ਤੁਸੀਂ ਵੇਖਿਆ ਸੀਗਾ, ਆਪਣੇ ਵੱਡੇ ਵੱਡੇ ਅਫਸਰ ਜਿਹੜੇ ਵੇਖੇ ਸੀ ਆਪਣੇ ਭ੍ਰਿਸ਼ਟਾਚਾਰ ਵਾਲੇ ਸਾਥੀਆਂ ਨੂੰ ਛਡਾਉਣ ਲਈ ਜਿਨ੍ਹਾਂ ਨੇ ਹੜਤਾਲਾਂ ਕਰਤੀਆਂ ਸੀ, ਤਾਂ ਮੁੱਖ ਮੰਤਰੀ ਸਾਹਿਬ ਨੇ ਉਹਨਾਂ ਨੂੰ ਅਲਟੀਮੇਟਮ ਦਿੱਤਾ, ਜੇ ਤੁਸੀਂ ਭ੍ਰਿਸ਼ਟਾਚਾਰੀਆਂ ਨੂੰ ਛਡਾਉਣ ਲਈ ਹੜਤਾਲ, ਅਫਸਰ ਨੇ ਜਿਹੜੀ ਤੁਹਾਡੀ ਸੇਵਾ ਕਰ ਰਹੇ ਨੇ, ਕੋਈ ਵੀ ਭ੍ਰਿਸ਼ਟਾਚਾਰ ਕਰਦਾ ਤਾਂ ਉਹਨੂੰ ਵੇਖੋ ਬਖਸ਼ਿਆ ਨਹੀਂ ਜਾਂਦਾ। ਰੁਜ਼ਗਾਰ ਦੀ ਗੱਲ ਕਰ ਲਈਏ, ਤਿੰਨ ਸਾਲਾਂ ਦੇ ਵਿੱਚ ਛਪੰਜਾ ਹਜ਼ਾਰ ਨੌਕਰੀਆਂ ਸਰਕਾਰੀ ਬਿਨਾਂ ਰਿਸ਼ਵਤ ਅਤੇ ਬਿਨਾਂ ਸਿਫਾਰਿਸ਼ ਤੋਂ ਤੁਹਾਡੀ ਆਮ ਲੋਕਾਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪੰਜਾਬ ਦੇ ਵਿੱਚ ਦਿੱਤੀਆਂ ਨੇ। ਤੇ ਜਿਹੜੇ ਦੋ ਸਾਲ ਰਹਿ ਗਏ ਨੇ, ਅਨੇਕਾਂ ਹਜ਼ਾਰਾਂ ਨੌਕਰੀਆਂ ਹੋਰ ਨਿਕਲਣੀਆਂ ਨੇ। ਆਪਣੇ ਬੱਚਿਆਂ ਨੂੰ ਪੜ੍ਹਾਈਏ, ਟੈਸਟਾਂ ਦੀ ਤਿਆਰੀ ਕਰਾਈਏ, ਜੋ ਟੈਸਟ ਪਾਸ ਕਰੇਗਾ ਮੈਰਿਟ ਦੇ ਵਿੱਚ ਆਊਗਾ, ਨੌਕਰੀ ਉਹਨੂੰ ਮਿਲੂਗੀ। ਤੁਹਾਡੇ ਪਿੰਡ ਦੇ ਵਿੱਚ ਵੀ ਬਹੁਤ ਸਾਰੇ ਬੱਚੇ ਨੌਕਰੀ ਲੱਗੇ ਨੇ, ਉਹਨਾਂ ਨੂੰ ਮੈਂ ਵਧਾਈ ਦਿੰਦਾ। ਹੁਣ ਪਿਛਲਾ ਸਮਾਂ ਗਿਆ, ਜਿਹੜੀਆਂ ਪਿਛਲੇ ਕੁਝ ਦਿਨ ਪਹਿਲਾਂ ਦੋ ਟੀਚਰ ਆਪਣੀਆਂ ਬੇਟੀਆਂ ਸਕੂਲ ਦੀਆਂ ਲੱਗੀਆਂ ਨੇ, ਮੈਂ ਉਹਨਾਂ ਨੂੰ ਔਰ ਉਹਨਾਂ ਦੇ ਪਰਿਵਾਰ ਨੂੰ ਵਧਾਈ ਦਿੰਦਾ। ਉਹਨਾਂ ਨੂੰ ਜਾ ਕੇ ਪੁੱਛ ਲਿਓ, ਕੋਈ ਸਿਫਾਰਿਸ਼ ਨਹੀਂ ਵੇਖੋ ਉਹਨਾਂ ਨੇ ਕੀਤੀ ਜਾਂ ਕਰਾਈ, ਕੋਈ ਪੈਸਾ ਨਹੀਂ ਦਿੱਤਾ, ਸਿਰਫ ਮੈਰਿਟ ਦੇ ਆਧਾਰ ਤੇ ਬੱਚੇ ਜਿਹੜੇ ਨੇ ਨੌਕਰੀ ਲੱਗੇ ਨੇ। ਤੇ ਅੱਗੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਐਵੇਂ ਹੀ ਨੌਕਰੀਆਂ ਮਿਲਣਗੀਆਂ, ਜਿਹੜਾ ਪੜ੍ਹਾਈ ਕਰੇਗਾ ਉਹਨੂੰ ਹੀ ਨੌਕਰੀ ਮਿਲਣੀ ਹੈ। ਅੱਜ ਮੁਫਤ ਬਿਜਲੀ ਪੰਜਾਬ ਦੇ ਵਿੱਚ ਨੱਬੇ ਪਰਸੈਂਟ ਘਰਾਂ ਦੇ ਵਿੱਚ ਮੁਫਤ ਬਿਜਲੀ ਆ ਰਹੀ ਹੈ। ਚੋਣਾਂ ਤੋਂ ਪਹਿਲਾਂ ਵਾਅਦਾ ਕੀਤਾ ਸੀ ਛੇ ਸੌ ਯੂਨਿਟ ਮੁਫਤ ਬਿਜਲੀ ਦੇਣ ਦਾ, ਅੱਜ ਹਰ ਘਰ ਦੇ ਵਿੱਚ ਛੇ ਸੌ ਯੂਨਿਟ ਮੁਫਤ ਬਿਜਲੀ ਚੱਲ ਰਹੀ ਹੈ। ਤਕਰੀਬਨ ਪੰਜ ਹਜ਼ਾਰ ਰੁਪਇਆ ਜਿਹੜਾ ਆਪਣੇ ਲੋਕਾਂ ਦਾ ਸਰਕਾਰ ਉਹ ਬਿੱਲ ਭਰ ਰਹੀ ਹੈ। ਨਹਿਰੀ ਪਾਣੀ ਵਾਸਤੇ ਆਪਣੇ ਪਿੰਡ ਟੇਲਾਂ ਤੇ ਪੈਂਦੇ ਨੇ, ਤਕਰੀਬਨ ਪੰਦਰਾਂ ਹਜ਼ਾਰ ਨਹਿਰੀ ਖਾਲ ਜਿਹੜੇ ਨੇ, ਜਿਨ੍ਹਾਂ ਨੂੰ ਲੋਕ ਭੁੱਲ ਗਏ ਸੀ, ਖੇਤਾਂ ਦੇ ਵਿੱਚ ਖਾਲ, ਆਮ ਆਦਮੀ ਕਲੀਨਿਕ ਜਿਨ੍ਹਾਂ ਦੇ ਵਿੱਚ ਤਿੰਨ ਕਰੋੜ ਲੋਕਾਂ ਨੇ ਪੰਜਾਬ ਦੇ ਵਿੱਚ ਵੇਖੋ ਇਲਾਜ ਕਰਾਇਆ, ਜਿੱਥੇ ਐਮਬੀਬੀਐਸ ਡਾਕਟਰ ਨੇ ਜਿਹੜੇ ਉਹ ਆਪਣੀਆਂ ਸੇਵਾਵਾਂ ਦੇ ਰਹੇ ਨੇ। ਐਸਐਸਐਫ ਸੜਕ ਸੁਰੱਖਿਆ ਫੋਰਸ ਤੁਸੀਂ ਦੇਖਿਆ ਹੋਣਾ, ਵੱਡੀਆਂ ਸੜਕਾਂ ਤੇ ਜਦੋਂ ਵੀ ਤੁਸੀਂ ਜਾਂਦੇ ਹੋ, ਵੱਡੀਆਂ ਵੱਡੀਆਂ ਪੁਲਿਸ ਦੀਆਂ ਗੱਡੀਆਂ ਖੜੀਆਂ ਹੁੰਦੀਆਂ ਨੇ। ਜੇ ਕੋਈ ਦੁਰਘਟਨਾ ਹੋ ਜਾਏ, ਕਿਸੇ ਦਾ ਐਕਸੀਡੈਂਟ ਹੋ ਜੇ, ਨਾਲ ਦੀ ਨਾਲ ਕਾਲ ਕਰੋ, ਪੰਜ ਦਸ ਮਿੰਟ ਦੇ ਵਿੱਚ ਹੀ ਉਹ ਜਿਹੜੀ ਗੱਡੀ ਹੈ ਤੁਹਾਡੇ ਕੋਲ ਪਹੁੰਚ ਜਾਂਦੀ ਹੈ ਤੁਹਾਡੀ ਮਦਦ ਲਈ ਔਰ ਨਾਲ ਦੀ ਨਾਲ ਮਦਦ ਕਰਦੀ ਹੈ ਤੁਹਾਡੀ। ਔਰ ਵੇਖੋ, ਪੱਚੀ ਸੌ ਜਾਨਾਂ ਜਿਹੜੀਆਂ ਐਸਐਸਐਫ ਨਾਲ ਜਿਹੜੀਆਂ ਪੰਜਾਬ ਦੇ ਵਿੱਚ ਬਣੀਆਂ ਨੇ। ਸਤਾਰਾਂ ਟੋਲ ਪਲਾਜ਼ੇ ਰਿਸ਼ਵਤ ਲੈ ਕੇ ਉਹ ਜਿਹੜੇ ਟੋਲ ਪਲਾਜ਼ਾ ਦੀ ਮਿਆਦ ਵਧਾਤੀ। ਜਦੋਂ ਮੇਰੇ ਨੋਟਿਸ ਵਿੱਚ ਆਇਆ ਤਾਂ ਮੈਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਧਿਆਨ ਦੇ ਵਿੱਚ ਗੱਲ ਲਿਆਂਦੀ ਤੇ ਜਿਹੜੇ ਦੋ ਟੋਲ ਟੈਕਸ ਲੱਗੇ ਸੀ, ਉਹਨਾਂ ਨੂੰ ਵੇਖੋ ਆਪਣੇ ਬੰਦ ਕੀਤਾ ਗਿਆ। ਇਸ ਦੇ ਨਾਲ ਅਨੇਕਾਂ ਹੋਰ ਕੰਮ ਕਿ ਜਦੋਂ ਤੁਹਾਡੀ ਸਰਕਾਰ ਸੀ, ਜਦੋਂ ਛੇ ਮਹੀਨੇ ਰਹਿ ਗਏ ਸੀ, ਉਦੋਂ ਤੁਸੀਂ ਕੋਈ ਮਾੜੇ ਮੋਟੇ ਕੰਮ ਸ਼ੁਰੂ ਕੀਤੇ ਸੀ ਤੇ ਤਿੰਨ ਸਾਲਾਂ ਦੇ ਵਿੱਚ ਆਮ ਲੋਕਾਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਵੇਖੋ ਕਿੱਡੇ ਕਿੱਡੇ ਵੱਡੇ ਕੰਮ ਕੀਤੇ ਨੇ। ਤੁਸੀਂ ਮੇਰੇ ਕੋਲ ਡਿਮਾਂਡ ਕੀਤੀ ਸੀ, ਆ ਵੇਖੋ ਤੁਹਾਡਾ ਵਾਲੀਬਾਲ ਦਾ ਗਰਾਊਂਡ ਹੈ, ਜਿਮ ਹੈ, ਲਾਇਬ੍ਰੇਰੀ ਹੈ, ਜੋ ਵੀ ਤੁਸੀਂ ਡਿਮਾਂਡ ਕੀਤੀ ਸੀ। ਸਾਡੇ ਕਿਸਾਨਾਂ ਲਈ ਸ਼ੈੱਡ ਬਣਾਇਆ ਮੰਡੀ ਦੇ ਵਿੱਚ, ਅਨੇਕਾਂ ਹੋਰ ਵੀ ਜਿਹੜੇ ਤੁਹਾਡੇ ਕੰਮ, ਸੜਕਾਂ, ਕਿੰਨਾ ਕੰਮ ਵੇਖੋ ਤਿੰਨ ਸਾਲਾਂ ਦੇ ਵਿੱਚ ਆਪਾਂ ਪੂਰਾ ਕਰ ਲਿਆ। ਤੇ ਜਿਹੜੀਆਂ ਹੁਣ ਤੁਹਾਡੀਆਂ ਹੋਰ ਵੀ ਡਿਮਾਂਡਾਂ ਆਈਆਂ ਨੇ, ਦੋ ਸਾਲਾਂ ਦੇ ਵਿੱਚ ਇੱਕ ਇੱਕ ਕੰਮ ਜਿਹੜਾ ਉਹ ਵੀ ਅਸੀਂ ਪੂਰਾ ਕਰਨਾ ਹੈ। ਇਹ ਸਭ ਕਿਉਂ ਸੰਭਵ ਹੋਇਆ? ਕਿਉਂਕਿ ਤੁਸੀਂ ਸਾਡੇ ਤੇ ਵਿਸ਼ਵਾਸ ਕੀਤਾ, ਸਾਨੂੰ ਮੌਕਾ ਦਿੱਤਾ ਸੇਵਾ ਕਰਨ ਦਾ ਔਰ ਜਾ ਰਹੇ ਹਾਂ, ਅਸੀਂ ਰੁਕਣ ਵਾਲੇ ਨਹੀਂ। ਸਾਡੇ ਵਿੱਚ ਪੂਰੀ ਹਿੰਮਤ ਹੈ। ਹਿੰਮਤ ਕਿਉਂ ਹੈ? ਕਿਉਂਕਿ ਤੁਹਾਡਾ ਸਾਰਿਆਂ ਦਾ ਸਾਥ ਹੈ ਸਾਡੇ ਨਾਲ। ਅਸੀਂ ਹਰ ਇੱਕ ਉਸ ਬੱਚੇ ਦਾ ਜਿਹਨੇ ਵੀ ਕੋਈ ਸੁਪਨਾ ਲਿਆ ਕਿ ਵੱਡਾ ਅਫਸਰ ਬਣਨ ਦਾ ਜਾਂ ਵੱਡੇ ਅਹੁਦਿਆਂ ਤੇ ਜਾਣ ਦਾ, ਉਹਨਾਂ ਸਾਰੇ ਬੱਚਿਆਂ ਦਾ ਸੁਪਨਾ ਅਸੀਂ ਸਾਕਾਰ ਕਰਨਾ ਹੈ। ਸਾਡਾ ਸੁਪਨਾ ਪੰਜਾਬ ਨੂੰ ਨਸ਼ਾ ਮੁਕਤ ਬਣਾਉਣਾ ਹੈ, ਭ੍ਰਸ਼ਟਾਚਾਰ ਮੁਕਤ ਬਣਾਉਣਾ ਹੈ, ਬੇਰੁਜ਼ਗਾਰੀ ਮੁਕਤ ਬਣਾਉਣਾ ਹੈ। ਜਿਹੜੀਆਂ ਪਿਛਲੀਆਂ ਸਰਕਾਰਾਂ ਨੇ ਆਪਣਾ ਪੰਜਾਬ ਉਜੜਦਾ ਪੰਜਾਬ ਬਣਾਤਾ ਸੀ, ਉਹੀ ਉਜੜਦੇ ਪੰਜਾਬ ਨੂੰ ਆਪਾਂ ਹੁਣ ਵਸਦਾ ਪੰਜਾਬ ਬਣਾ ਰਹੇ ਹਾਂ, ਰੰਗਲਾ ਪੰਜਾਬ ਬਣਾ ਰਹੇ ਹਾਂ। ਇਹ ਜਿਹੜਾ ਆਉਣ ਵਾਲੇ ਹੈ। ਤੇ ਪ੍ਰਿੰਸੀਪਲ ਸਾਹਿਬ ਇੱਕ ਹਾਲ ਦੀ ਗੱਲ ਕਰ ਰਹੇ ਸੀ, ਕੋਈ ਜਿਵੇਂ ਕੋਈ ਡਰੇਨਾਂ ਦਾ ਕੋਈ ਕੰਮ ਹੈ, ਹੋਰ ਕਿ ਪੁਲ ਦੀ ਲੋੜ ਹੈ, ਕਿਸਾਨਾਂ ਨੂੰ ਕੋਈ ਮੁਸ਼ਕਲ ਆ ਰਹੀ ਹੈ, ਜਿਹੜੀ ਬੁਰਜੀ ਨੰਬਰ ਇਕਤਾਲੀ ਦੋ ਸੌ ਸੱਤਰ ਖਾਲੇ ਜਿਹੜੇ ਬਣਨ ਵਾਲੇ ਨੇ, ਉਹ ਡਿਮਾਂਡ ਆਈ ਹੈ। ਅਨੇਕਾਂ ਹੋਰ ਜਿਹੜੇ ਕੰਮ ਤੁਸੀਂ ਜਿਹੜੇ ਕਰਨ ਵਾਲੇ ਨੇ, ਉਹ ਡਿਮਾਂਡਾਂ ਤੁਹਾਡੀਆਂ ਆਈਆਂ ਨੇ। ਉਹਨਾਂ ਦਾ ਦਸ ਲੱਖ ਰੁਪਏ ਦਾ ਇਲਾਜ ਆਪਣਾ ਕੋਈ ਵੀ ਪਰਿਵਾਰ ਕਰ ਸਕਦਾ ਹੈ, ਕਰਾ ਸਕਦਾ ਹੈ। ਇਹੋ ਜਿਹੇ ਜਿਹੜੇ ਕੰਮ ਨੇ ਤੇ ਪੰਜ ਕਰੋੜ ਰੁਪਏ ਜਿਹੜਾ ਜਾਰੀ ਆਪਣੇ ਫਾਜ਼ਿਲਕਾ ਹਲਕੇ ਲਈ ਹੋਣਾ ਤੇ ਉਹਦੇ ਵਿੱਚੋਂ ਜਿੰਨੀ ਜਿੰਨੀ ਗ੍ਰਾਂਟ ਤੁਹਾਨੂੰ ਚਾਹੀਦੀ ਹੈ, ਜਿਹੜੇ ਕੰਮ ਲਈ ਗ੍ਰਾਂਟ ਚਾਹੀਦੀ ਹੈ, ਉਹ ਗ੍ਰਾਂਟ ਜਿਹੜੀ ਹੈ ਤੁਹਾਨੂੰ ਹੁਣ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਦੇਣ ਜਾ ਰਹੇ ਹਾਂ। ਤੇ ਜੋ ਵੀ ਤੁਹਾਡੇ ਕੰਮ ਨੇ ਅਧੂਰੇ, ਤੁਸੀਂ ਉਹਨਾਂ ਤੋਂ ਪੂਰੇ ਕਰਵਾ ਲਿਓ। ਤਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੁਸੀਂ ਸਾਰੇ ਬਹੁਤ ਦੇਰ ਤੋਂ ਵੇਟ ਕਰ ਰਹੇ ਸੀ। ਅੱਜ ਸਾਡੇ ਹੋਰ ਵੀ ਛੇ ਸੱਤ ਸਕੂਲਾਂ ਦੇ ਪ੍ਰੋਗਰਾਮ ਨੇ, ਅੱਗੇ ਵੀ ਜਾਣਾ ਹੈ, ਤਾਂ ਬਹੁਤ ਹੀ ਪਿਆਰ ਔਰ ਸਤਿਕਾਰ ਦੇ ਨਾਲ ਤੁਸੀਂ ਸੁਣਿਆ ਤੇ ਇਸੇ ਤਰ੍ਹਾਂ ਆਪਦਾ ਪਿਆਰ ਔਰ ਸਤਿਕਾਰ ਦਿੰਦੇ ਰਿਹਾ ਜੇ। ਇਹ ਤੁਹਾਡੀ ਸਰਕਾਰ ਹੈ, ਆਮ ਲੋਕਾਂ ਦੀ ਸਰਕਾਰ ਹੈ। ਜੋ ਤੁਸੀਂ ਸਾਡੇ ਤੇ ਵਿਸ਼ਵਾਸ ਕੀਤਾ ਹੈ, ਇਹ ਤੁਹਾਡਾ ਵਿਸ਼ਵਾਸ ਅਸੀਂ ਟੁੱਟਣ ਨਹੀਂ ਦਿਆਂਗੇ। ਤੁਹਾਡਾ ਪੁੱਤ ਤੇ ਤੁਸੀਂ ਆਪਣੇ ਇਸ ਪੁੱਤ ਤੇ, ਛੋਟੇ ਵੀਰ ਤੇ ਜੋ ਜ਼ਿੰਮੇਵਾਰੀ ਲਾਈ ਹੈ, ਉਹ ਸਾਰੀ ਜ਼ਿੰਮੇਵਾਰੀ ਤੁਸੀਂ ਪਿੱਛੇ ਸੁਣਿਆ ਹੋਣਾ, ਵਿਧਾਨ ਸਭਾ ਦੇ ਵਿੱਚ ਜੰਡਵਾਲਾ ਮੀਰਾ ਸਾਂਗਲਾ ਦਾ ਨਾਮ ਗੂੰਜਿਆ ਸੀ। ਅੱਜ ਤੱਕ ਕਿਸੇ ਐਮਐਲਏ ਨੇ ਨਾਂ ਨਹੀਂ ਲਿਆ ਹੋਣਾ। ਤਾਂ ਮੇਰੇ ਕੋਲ ਜਿਹੜੀ ਤੁਹਾਡੀ ਪ੍ਰੋਬਲਮ ਆਈ ਸੀ, ਤਾਰਾਂ ਢਿੱਲੀਆਂ ਖੇਤਾਂ ਦੀਆਂ ਕਈ ਹੈਗੀਆਂ ਸੀ, ਤਾਂ ਜੰਡਵਾਲਾ ਮੀਰਾ ਸਾਂਗਲਾ ਦੇ ਜਿਹੜਾ ਉੱਥੇ ਮੈਂ ਮੁੱਦਾ ਚੱਕਿਆ, ਪਿੱਛੇ ਦੋ ਮੌਤਾਂ ਵੀ ਹੋਈਆਂ, ਤਾਂ ਉਹ ਜਿਹੜੀ ਤੁਹਾਡਾ ਪਿੰਡ ਦੇ ਜਿਹੜਾ ਮੁੱਦਾ ਸੀ ਉਹ ਵੀ ਚੱਕਿਆ। ਤੇ ਅੱਗੇ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਵੀ ਮੁੱਦਾ ਮੇਰੇ ਧਿਆਨ ਵਿੱਚ ਆਊਗਾ, ਭਾਵੇਂ ਤੁਹਾਡਾ ਪਿੰਡ ਹੈ ਭਾਵੇਂ ਹੋਰ ਪਿੰਡ ਨੇ, ਉਹ ਸਾਰੇ ਮੁੱਦੇ ਇਸੇ ਤਰ੍ਹਾਂ ਚੱਕਦੇ ਰਹਾਂਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮ ਰਾਮ ਜੀ ਸਾਰਿਆਂ ਨੂੰ, ਜੈ ਹਿੰਦ, ਜੈ ਪੰਜਾਬ।